ਸੰਗਤ ਜੀ, ਹੁਣ ਜਿਹੜਾ ਵਾ ਵੀ ਬਾਬਾ ਸੁਖਚੈਨ ਸਿੰਘ ਜੀ ਮਹਾਂਪੁਰਸ਼ ਮਿਸਲ ਮਿਸਲ ਨਿਸ਼ਾਨਾ ਵਾਲੀ ਬੁੱਢਾ ਦਲ, ਮਹਾਂਪੁਰਸ਼ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਜਥੇਦਾਰ ਹੋਏ ਮਹਾਂਪੁਰਸ਼ ਬਾਬਾ ਕਰਮ ਸਿੰਘ ਜੀ ਡੰਡਿਆ ਵਾਲੇ ਮਹਾਂਪੁਰਸ਼, ਉਹਨਾਂ ਦੇ ਅੰਸ਼ ਵੰਸ਼ ਵਿੱਚੋਂ ਮਹਾਂਪੁਰਸ਼ ਆਏ ਆ। ਸੋ ਮੈਂ ਮਹਾਂਪੁਰਸ਼ਾਂ ਦਾ ਰੋਮ ਰੋਮ ਕਰਕੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਐਵੇਂ ਸੰਗਤ ਜੀ, ਭਾਈ ਸਰਬਜੀਤ ਸਿੰਘ ਜੀ ਆਏ ਆ ਖਰੜ ਤੋਂ, ਉਹਨਾਂ ਦਾ ਵੀ ਮੈਂ ਰੋਮ ਰੋਮ ਕਰਕੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ। ਬਾਬਾ ਬਾਬਾ ਸਰਬਜੀਤ ਸਿੰਘ ਜੀ ਨਾਭੇ, ਬਾਬਾ ਸੁਰਜੀਤ ਸਿੰਘ ਜੀ ਨਾਭੇ ਤੋਂ ਉਹਨਾਂ ਦੇ ਭਜੰਗੀ ਆਏ ਆ, ਉਹਨਾਂ ਦਾ ਵੀ ਦਾਸ ਰੋਮ ਰੋਮ ਕਰਕੇ ਦਿਲ ਦੀਆਂ ਗਹਿਰਾਈਆਂ
ਧੰਨਵਾਦ ਕਰਦਾ। ਔਰ ਸੰਗਤ ਜੀ, ਜਿਹੜੇ ਮਹਾਂਪੁਰਸ਼ ਗਿਆਨੀ ਜੀ ਆਏ ਆ, ਬੜਾ ਮਨ ਖੁਸ਼ ਹੋਇਆ ਕਿ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਵਿੱਦਿਆ ਦਾ ਪਹਿਰਾ, ਇੰਨੀ ਦਸਵੀਂ ਦੀ ਬਾਣੀ ਦਾ ਅਭਿਆਸ, ਗੁਰੂ ਸਰਬਤ ਦਰਬਾਰ ਦੀ ਬਾਣੀ ਦਾ ਅਭਿਆਸ, ਬੜਾ ਮਨ ਖੁਸ਼ ਹੋਇਆ। ਵਿਦਵਤਾ ਬਹੁਤ ਘੱਟ ਰਹਿ ਗਈ। ਬਾਬਾ ਜੀ ਦੇ ਬਚਨਾਂ ਵਿੱਚੋਂ ਇਹਨਾਂ ਦੀ ਕਮਾਈ, ਇਹਨਾਂ ਦਾ ਅਮਲੀ ਜੀਵਨ ਦਾ ਪਤਾ ਲੱਗ ਰਿਹਾ ਸੀ। ਜਿਹੜੇ ਬੰਦੇ ਨੇ ਬਚਨ ਕਮਾਏ ਹੋਣ, ਆਪਣੇ ਸੀਨੇ ਤੇ ਹੰਢਾਏ ਹੋਣ, ਜਦੋਂ ਉਹ ਸਿੰਘ ਕੋਈ ਸੰਗਤ ਵਿੱਚ ਬਚਨ ਕਰੇ ਨਾ, ਤੇ ਫਿਰ ਉਹਦਾ ਜੀਵਨ ਬਦਲਦਾ ਸੰਗਤ ਦਾ। ਅੱਜ ਕੱਲ੍ਹ ਅਵਰ ਉਪਦੇਸ਼ੈ ਆਪਣਾ ਕਰੈ, ਆਵਤ ਜਾਵਤ ਜਨਮੈ ਮਰੈ, ਆਪਣਾ ਜੀਵਨ ਹੈ ਨਹੀਂ, ਦੂਜਿਆਂ ਨੂੰ ਉਪਦੇਸ਼ ਦੇਈ ਜਾਂਦੇ ਆਪਾਂ। ਸੋ ਬੜਾ ਆਨੰਦ ਆਇਆ, ਬੜੀ ਡੂੰਘੀ ਵਿਚਾਰ ਕੀਤੀ ਬਾਬਾ ਜੀ ਨੇ। ਜੇ ਕੋਈ ਸਿੰਘ ਵਿਦਵਤਾ ਜਿਹੜਾ ਰੱਖਦਾ ਵਾ, ਜਿਹਨੂੰ ਗਿਆਨ ਆ, ਉਹ ਬਾਬਾ ਜੀ ਦੀ ਖੇਡ ਨੂੰ ਸਮਝ ਸਕਦਾ ਵੀ ਕਿੰਨੀ ਇਹਨਾਂ ਨੇ ਜਿਹੜਾ ਡੂੰਘੀ, ਜਦੋਂ ਬਾਅਦ ਦਸਮ ਦਰਬਾਰ ਦੀ ਇਹਨਾਂ ਨੇ ਬਾਣੀ ਸ਼ੁਰੂ ਕੀਤੀ, ਉਹ ਬਾਣੀ ਵੀ ਸੰਗਤ ਜੀ ਪੜ੍ਹਨੀ ਬਹੁਤ ਔਖੀ ਆ, ਕੋਈ ਸਹਿਜੇ ਉਹ ਬੰਦਾ ਬਾਣੀ ਨਹੀਂ ਪੜ੍ਹ ਸਕਦਾ। ਸੋ ਇਸ ਕਰਕੇ ਖਾਲਸਾ ਜੀ, ਮੇਰੇ ਕੋਲ ਸ਼ਬਦ ਨਹੀਂ ਹੈਗਾ ਮੈਂ ਕਿਹੜੇ ਸ਼ਬਦਾਂ ਨਾਲ ਬਾਬਾ ਜੀ ਦਾ ਧੰਨਵਾਦ ਕਰਾਂ। ਰੋਮ ਰੋਮ ਕਰਕੇ ਦਾਸ ਦਿਲ ਦੀਆਂ ਗਹਿਰਾਈਆਂ ਤੋਂ ਬਾਬਾ ਸੁਖਚੈਨ ਸਿੰਘ ਜੀ, ਇਹਨਾਂ ਦੇ ਸਾਰੇ ਜਥੇ ਦਾ ਹੀ ਧੰਨਵਾਦ ਕਰਦਾ ਔਰ ਮੈਨੂੰ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ। ਇੱਕ ਬੋਲ ਤੇ ਬਾਬਾ ਜੀ ਨੇ ਕਦੀ ਆਪਣਾ ਬੋਲ ਨਹੀਂ ਮੋੜਿਆ। ਮੈਂ ਬਾਬਾ ਜੀ ਨੂੰ ਜਿੱਥੇ ਬੇਨਤੀ ਕਰਦਾ, ਬਾਬਾ ਜੀ ਦਰਸ਼ਨ ਲਓ, ਬਾਬਾ ਜੀ ਸਤ ਬਚਨ ਕਹਿੰਦੇ। ਸੋ ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਰੱਖੇ ਆ, ਬਰਕਤਾਂ ਪਾਵੇ ਖਜ਼ਾਨੇ 'ਚ, ਔਰ ਤੇਲ ਪਾਣੀ ਦੀ ਬਾਬਾ ਜੀ ਮਹਾਰਾਜ ਚੜ੍ਹਦੀ ਕਲਾ ਰੱਖੇ। ਸੋ ਖਾਲਸਾ ਜੀ, ਐਵੇਂ ਹੁਣ ਭਾਈ ਜਤਿੰਦਰ ਸਿੰਘ ਜੀ ਪਟਿਆਲਾ ਆਪ ਜੀ ਨੂੰ ਦਸ ਮਿੰਟ ਵਾਸਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਾਉਣਗੇ। ਫਿਰ ਉਸ ਤੋਂ ਬਾਅਦ ਦਾਸ ਜਥੇ ਨੂੰ ਤੋਰ ਦੇਵੇ ਤੇ ਦਸ ਫਿਰ ਦਸ ਵੀਹ ਮਿੰਟ ਹਾਜ਼ਰੀ ਭਰੇਗਾ ਸੂਰਜ ਪ੍ਰਕਾਸ਼ ਦੀ। ਆਪਾਂ ਵੀ ਤੁਹਾਡੇ ਦਰਸ਼ਨ ਕਰਨੇ ਆ। ਫਿਰ ਬਾਬਾ ਬਾਜ ਸਿੰਘ ਜੀ ਦਸ ਮਿੰਟ ਹਾਜ਼ਰੀ ਲਾਣਗੇ, ਫਿਰ ਅਸੀਂ ਦੀਵਾਨਾਂ ਦੀ ਸਮਾਪਤੀ ਕਰਾਂਗੇ, ਅਰਦਾਸ ਹੋਏਗੀ। ਔਰ ਅੱਜ ਕੋਈ ਪਹਿਲੀ ਵਾਰ ਨਹੀਂ ਮਾਈਆਂ ਬੈਠਦੀਆਂ ਇੱਥੇ। ਬਾਬਾ ਜੀ ਮਹਾਰਾਜ ਕਈ ਵਾਰ ਬੀੜ ਤੇ ਜੋੜ ਲੈਂਦੇ ਸੀ, ਢਾਈ ਢਾਈ ਘੰਟੇ ਬੀਬੀਆਂ ਬੈਠੇ ਰਹਿੰਦੇ ਸੀ, ਦਾਸ ਇੱਥੇ ਕਥਾ ਕਰਦਾ ਰਹਿੰਦਾ ਸੀ। ਮਹਾਂਪੁਰਸ਼ ਬਾਬਾ ਗੁਰਮੁਖ ਸਿੰਘ ਜੀ ਢਾਈ ਢਾਈ ਘੰਟੇ ਪੋਥੀ ਪੜ੍ਹਾਉਂਦੇ ਰਹਿੰਦੇ ਨੇ, ਇੰਨਾ ਤਰਸ ਆ ਮਹਾਰਾਜ ਦਾ। ਸੋ ਇਸ ਕਰਕੇ ਤੁਸੀਂ ਮਾਵਾਂ ਭੈਣਾਂ ਅੱਗੇ ਹੀ ਬਹਿੰਦੀਆਂ, ਹੁਣ ਅੱਜ ਵੀ ਥੋੜ੍ਹਾ ਬਹਿ ਜਾਓ, ਕੋਈ ਨਹੀਂ, ਅੱਗੇ ਤੋਂ ਆਪਾਂ ਸਮੇਂ ਨਾਲ ਸਮਾਗਮ ਕਰਿਆ ਕਰਾਂਗੇ। ਸੋ ਭਾਈ ਸਾਹਿਬ ਜੀ ਹੁਣ ਨਾਮ ਜਪਾਣਗੇ, ਸਾਰੀ ਸੰਗਤ ਐਵੇਂ ਸੱਜ ਕੇ ਬੈਠੀ ਰਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਬੁੱਢੇ ਦਲ ਨੂੰ ਭਾਵੇ। ਸਤਿ
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਜੋ ਬਾਬਾ ਜੀ, ਬਾਬਾ ਜੀ।